ਬੁਧਵਾਰ ਨੂੰ ਵੀ ਬੁਧਵਾਰ ਨੂੰ ਕਿਸ ਹਾਲਾਤਾਂ ਚ ਗਈ ਸੀ ਕੀ ਕੰਮ ਕਰਦੀ ਸੀ ਇਹ ਰਵਾਇ ਦਾ ਕੰਮ ਕਰਦੀ ਤੇ ਤੁਸੀਂ ਤਿੰਨ ਦਿਨ ਤੱਕ ਪੁਲਿਸ ਰਿਪੋਰਟ ਕੀਤੀ ਸੀ ਨਾ ਗਾਜੀ ਬੁਧਵਾਰ ਨੂੰ ਕੀ ਤੁਹਾਡੀ ਕੀ ਲੱਗਦੀ ਸੀ ਇਹ ਪੂਜਾ ਜੀ ਕੀ ਗੱਲ ਕੀ ਹੋਈ ਤੁਹਾਡੀ ਨੋ ਨਾਲ ਜੀ ਕੋਈ ਗੱਲ ਨਹੀਂ ਜੀ ਉਹ ਪਾਰਕ ਕੋਲ ਜਾਂਦੀ ਸੀ ਤੋਂ ਨੰਬਰ ਪਾਰਕ ਕੋਲੇ ਤੇ ਮੇਰੇ ਮੁੰਡੇ ਵੱਡਾ ਵੀ ਮੇਰੇ ਕੋਲ ਰਹਿੰਦਾ ਸੀ ਮੇਰਾ ਪੋਤਾ ਵੀ ਮੇਰੇ ਕੋਲ ਰਹਿੰਦਾ ਸੀ ਦੋ ਜਵਾਖ ਖਨ ਲੈ ਕੇ ਰਹਿੰਦੇ ਸੀ ਉਹ ਹੁਣ ਜੋ 10-12 ਦਿਨ ਚ ਵੱਡੇ ਮੁੰਡਾ ਆਪਣੇ ਘਰ ਵਾਲੀ ਨੂੰ ਲੈ ਗਈ ਸੀ ਆਪਣੇ ਕੋਲ ਤਾਂ ਹੁਣ ਮੈਂ ਤਾਂ ਵੀ ਨਾ ਉਹ ਸਾਡੇ ਕੋਲ ਆਂਦੀ ਸੀ ਨਾ ਅਸੀਂ ਜਾਂਦੇ ਸੀ ਉਹਨੇ ਲਈ ਸੀ 10-12 ਦਿਨਾਂ ਤੋਂ ਹੀ ਆਪਣੇ ਘਰ ਵਾਲੀ ਨੂੰ ਉਸ ਤੋਂ ਬਾਅਦ ਉਹਨੇ ਇਹ ਗੱਲ ਹੋ ਗਈ ਤੇ ਸੁਮਨ ਨਾਲ ਰਹਿੰਦੀ ਸੀ ਜ਼ਿਆਦਾ ਸੁਮਨ ਨੂੰ ਪਤਾ ਵੀ ਕੀ ਗੱਲ ਹੋਈ ਉਹਦੇ ਨਾਲ ਕੋਈ ਇਹ ਸੁਮਨ ਨਾਲ ਘਰੁਗਲਾ ਕੇ ਲੱਗੀ ਸੀ ਆਪਾਂ ਕੰਮ ਪੁੱਛ ਕੇ ਆਈਏ ਇਹਨੂੰ ਜੀ ਆਪਦਾ ਫੋਨ ਦਿੱਤਾ ਹੈਗਾ ਇਹ ਆਪਦੇ ਘਰੇ ਆ ਗਈ ਤੇ ਸਾਡੇ ਕੋਲ ਨੂੰ ਫੋਨ ਤੇ ਆਈ ਏ ਜੀ ਰਾਤ ਨੂੰ ਮੇਰੇ ਕੋਲ ਆਈ ਐ ਕੱਲ ਰਾਤ ਨੂੰ ਇਹ ਮੈਨੂੰ ਕਹਿੰਦੀ ਐ ਵੀ ਮੇਰਾ ਫੋਨ ਲੈ ਕੇ ਤੁਹਾਡੀ ਬਹੁਤਾ ਹੀ ਨਹੀਂ ਮੈਂ ਕਿਹਾ ਤੂੰ ਵੀ ਦੇਖੇਂਗਾ ਫੋਨ ਤੈਨੂੰ ਪਤਾਉਣਾ ਚਾਹੀਦਾ ਸੰਭੀ ਉ ਤਾਂ ਸਾਡੇ ਅੰਝੀ ਨਹੀਂ ਜਾਂਦੀ ਨਹੀਂ ਮੈਂ ਕਿਹਾ ਸਵੇਰੇ ਮੇਰੀ ਪੋਤੀ ਬੁਲਾਈ ਇਹਨੂੰ ਆਪਦੇ ਘਰੇ ਕਹਿੰਦੇ ਤੇ ਮੰਮੀ ਆ ਗਈ ਤਾਂ ਮੈਨੂੰ ਗੰਗਾ ਨਗਰ ਜਾਣਾ ਸੀ ਦਵਾਈ ਦਵਾਣ ਨੂੰ ਮੇਰੀ ਕੁੜੀ ਨੂੰ ਤੇ ਜਦੋਂ ਮੈਂ ਕਿਹਾ ਇਹ ਕਹਿੰਦੀ ਤੇ ਮੰਮੀ ਆ ਗਈ ਮੈਂ ਕਿਹਾ ਮੰਮੀ ਦਾ ਇਹਨੂੰ ਕੀ ਪਤਾ ਤੈਨੂੰ ਪਤਾਉਣਾ ਚਾਹੀਦਾ ਤੂੰ ਕੌਣ ਲੈ ਗਈ ਐ ਤੈਨੂੰ ਪਤਾ ਹੋਣਾ ਚਾਹੀਦਾ ਮੈਂ ਤੂੰ ਫੋਨ ਲਾਈਆਂ ਇਹ ਗੱਲ ਕਹਿ ਕੇ ਮੈਂ ਕਹਿੰਗਾ ਨਾ ਚੱਲੀ ਗਏਗਾ ਨਾ ਮੈਂ ਹੀ ਨਹੀਂ ਦਾ ਪੁਲਿਸ ਦਾ ਫੋਨ ਚੱਲ ਆ ਗਿਆ ਕਿ ਪੁਲਿਸ ਦਾ ਕੀ ਮੈਸੇਜ ਆਇਆ ਤੁਹਾਨੂੰ ਬਈ ਉਹ ਜੀ ਵੀ ਪੂਜਾ ਰਾਣੀ ਦਾ ਨਾਮ ਪਤਾ ਕੀ ਕਿਹਦਾ ਹੈਗਾ ਕ੍ਰਿਸ਼ਨ ਕੁਮਾਰ ਕੋਣ ਹੈ ਰੱਖੀ ਮੇਰਾ ਮੁੰਡਾ ਹੈ ਅੱਛਾ ਗਲਤੀਆਂ ਹੁੰਦੇ ਕਿ ਮਾਂ ਉਹ ਹੈ ਜੀ ਚੈਨੀ ਮੈਂ ਜੀ ਕਨੂੰ ਪੂਜਾ ਰਾਣਾ ਪੁਲਿਸ ਨੇ ਦੱਸਿਆ ਪੂਜਾ ਦੀ ਲਾਸ਼ ਨੂੰ ਪਗੜ ਮਿਲੀ ਹਾਂ ਸੰਗੋਦੂਵਾਰ ਨੂੰ ਹੋਈ ਹੈ ਬੁੱਧਵਾਰ ਨੂੰ ਕਿਸ ਲਾਂਤਾਂ ਚ ਗਈ ਸੀ ਕੀ ਕੰਮ ਕਰਦੀ ਸੀ ਐਲ ਵਾਈ ਦਾ ਕੰਮ ਕਰਦੇ। ਤੇ ਤੁਸੀਂ 3 ਦਿਨ ਤੱਕ ਪੁਲਿਸ ਰਿਪੋਰਟ ਕੀਤੀ ਸੀ? ਮੈਂ ਕਹਾਂ ਜੀ ਬੁੱਧਵਾਰ ਨੂੰ ਤੇ ਮੈਂ ਸ਼ਾਮ ਵੀ ਗੱਲ ਆ। ਤੇ ਮੇਰੀ ਕੁੜੀ ਕਹਿੰਦੀ ਵੀ ਉਹਨੇ ਨਾਲ ਗਈ ਆ। ਕਿਹਦੇ ਨਾਲ ਗਈ ਸੀਗੀ? ਸੋਹਣ ਦੇ ਨਾਲ। ਕਮਾਲੀ ਨਾਲ। ਅੱਛਾ। ਮੈਂ ਕਹਾਂ ਕੰਮ ਤੇ ਜਾਂਦੀ ਵੀ ਰਾਤ ਲੱਗੇ ਜਾਂਦੀ ਵੀ ਵਾਰੀ ਆਜੂਗੀ ਸਵੇਰੇ। ਤੇ ਮੈਨੂੰ ਅੱਜ ਪਤਾ ਲੱਗਿਆ। ਤੇ ਕੀ ਹਾਲਾਤਾਂ ਚ ਤੁਹਾਡੀ ਮਹਿਲਾ ਵਾਈਫ ਤੁਹਾਨੂੰ ਕਿਵੇਂ ਪਤਾ ਲੱਗਿਆ ਉਹ ਮਤਲਬ ਤੁਹਾਡੀ ਜਿਹੜੀ ਵਾਈਫ ਹੈ ਉਹਦਾ ਡੈੱਡ ਬੋਡੀ ਮਿਲੀ ਹੈ ਤੁਹਾਨੂੰ ਕਿਵੇਂ ਪਤਾ ਲੱਗਿਆ? ਉਸ ਦਾ ਹੋ ਗਿਆ। ਪੁਲਿਸ ਦਾ ਫੋਨ ਗਿਆ ਸਾਡੇ ਪ੍ਰਧਾਨ ਨੂੰ ਦੱਸਿਆ ਉਹ ਕੰਦਰ ਵੀ ਥਾਣੇ ਫੋਨ ਆਇਆਗਾ ਚਲੋ ਅੱਛਾ ਅੱਛਾ ਜੇਦੋਂ ਪਰ ਚੱਲ ਕੋਈ ਪਤਾ ਲੱਗਿਆ ਕੋਈ ਕਿਸੇ ਨਾਲ ਕੋਈ ਰੰਜਿਸ਼ ਕਿਸੇ ਨਾਲ ਕੋਈ ਇਸ ਤਰ੍ਹਾਂ ਦੀ ਗੱਲ ਤਾਂ ਨਹੀਂ ਜੀ ਕੀ ਨਾ ਕੀ ਸਰ ਤੁਹਾਡੇ ਮੇਰਾ ਵਿਨੋਦ ਖੰਗਵਾੜ ਨਾਮ ਮੇਰਾ ਜੀ ਮੌਕੇ ਦੇ ਐਮ ਸੀਓ ਤੁਸੀਂ ਹਾਂ ਜੀ ਹਾਂ ਜੀ ਕੀ ਮਹੱਲੇ ਦੇ ਵਿੱਚ ਕੀ ਘਟਨਾ ਹੋਈ ਹੈ ਜੀ ਘਟਨਾ ਹੋਈ ਹੈ ਜੀ ਦੋ ਤਿੰਨ ਦਿਨਾਂ ਤੋਂ ਪੂਜਾ ਇੱਥੋਂ ਦੀ ਬਹੁ ਹੈ ਉਹ ਗਾਇਬ ਸੀ ਇੱਥੋਂ ਜੀ ਤਾਂ ਇਹਨਾਂ ਨੇ ਇੱਧਰ ਉੱਧਰ ਲੱਭਿਆ ਜੀ ਨੇਮਲੀ ਅੱਜ ਪਤਾ ਲੱਗਿਆ ਜੀ ਉਹਦੀ ਜਿਹੜੀ ਰੈੱਡ ਬੋਡੀ ਉਹ ਰਾਜਸਥਾਨ ਚ ਕਿਸੇ ਨਹਿਰ ਦੇ ਵਿੱਚ ਹੈ ਤੇ ਇੱਕ ਕਿਸੇ ਔਰਤ ਨੂੰ ਵੀ ਨਾਲ ਅੱਜ ਪੁਲਿਸ ਨੂੰ ਪੋਸਟ ਅਸ਼ਲੀ ਲੈ ਗਈ ਹੁੰਦਾ ਕੀ ਰੋਲ ਹੈ ਜੀ ਇਸ ਤਰ੍ਹਾਂ ਜੀ ਰੋਲ ਦਾ ਤੋਂ ਪੁਲਿਸ ਇਨਵੈਸਟੀਗੇਸ਼ਨ ਕਰੂਗੀ ਉਸ ਤੋਂ ਬਾਅਦ ਹੀ ਪਤਾ ਲੱਗੂਗਾ ਜੀ ਕੌਣ ਦਾ ਸਿੰਦਾ ਰੋਲ ਹੈ ਜੀ ਕੁਝ ਨਹੀਂ ਪਤਾ ਲੱਗ ਰਿਹਾ ਹਲੇ ਕੁਝ ਨਹੀਂ ਪਤਾ ਜੀ ਸਾਰਾ ਜਾਂਚ ਤੋਂ ਬਾਅਦ ਹੀ ਪਤਾ ਲੱਗੇਗਾ बोहर की एक महिला का शव राजस्थान नहर में बरामद हुआ है। बताया जा रहा है कि तीन दिन पूर्व अपने सेली के साथ काम पर गई थी लोटी नहीं आज पुलिस ने उसकी सेली को थी। इस मामले की जांच कर रही है पंजाब और राजस्थान पुलिस मिलकर इस मामले का सोल कर नहीं एक नहीं। महिला दी, आपने दी, दी, एक लाश अनुपगढ़ मिली है राजस्थान जिला श्री गंगानगर जी ਉਹਨਾਂ ਨੇ ਦੱਸਿਆ ਇੱਕ ਲੇਡੀ ਜੇ ਇੱਥੇ ਮਿਲੀ ਹੈ ਉਹਦਾ ਨਾਮ ਵੀ ਪੂਜਾ ਵਾਈਫ ਆਫ ਕੁ੍ਰਿਸ਼ਨ ਅਸੀਂ ਉਹਦੇ ਸਬੰਧੀ ਜਿਹੜੇ ਸੰਬੰਧਿਤ ਉਹਦੇ ਪਰਿਵਾਰ ਨੂੰ ਅਸੀਂ ਜਾਣਕਾਰੀ ਦਿੱਤੀ ਉਹਨਾਂ ਨੂੰ ਬੁਲਾ ਕੇ ਅਸੀਂ ਦੱਸਤਾ ਵੀ ਉੱਥੇ ਜਾ ਕੇ ਪਹੁੰਚ ਕੇ ਆਪਦੀ ਕਾਰਵਾਈ ਕਰਾ ਸਕਦਾ ਕਿਉਂਕਿ ਇਹਦੇ ਸਬੰਧੀ ਸਾਡੇ ਕੋਲੇ ਕੋਈ ਲਿਖਤੀ ਕੰਪਲੇਂਟ ਨਹੀਂ ਸੀ ਇਸ ਕਰਕੇ ਸੰਬੰਧਿਤ ਨਾ ਕੋਈ ਲਾਪਤਾ ਨਹੀਂ ਸੀ ਨਾ ਜੀ ਸਾਡੇ ਕੋਲੇ ਕੋਈ ਕੰਪਲੇਂਟ ਨਹੀਂ ਸੀ ਤੇ ਫਿਰ ਸਾਰੀ ਕਾਰਵਾਈ ਰਾਈਸਨ ਪੁਲਿਸ ਹੀ ਕਰੇਗੀ ਜੀ ਹਾਂ ਜੀ ਉਹਨਾਂ ਨਾਲ ਤਾਲਮੇਲ ਕਰ ਰਹੇ ਹਾਂ ਜੀ ਅਸੀਂ ਤਾਲਮੇਲ ਕਰਕੇ ਫਿਰ ਗਾਂਹ ਦੇ ਅੱਗੇ ਸੁਣ ਦੱਸਦੇ ਹਾਂ ਠੀਕ ਹੈ ਜੀ